ਤੁਸੀਂ ਦੇਖ ਰਹੇ Border Bhatti News, ਮੈਂ ਮੋਰਾ ਭੱਟੀ। ਗੱਲ ਕਰਦੇ ਹਾਂ ਹੜ੍ਹ ਪੀੜਤਾਂ ਦੀ। ਸਮਾਜ ਸੇਵੀ ਜਥੇਬੰਦੀਆਂ, ਸਰਕਾਰਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕੋਈ ਨਾ ਕੋਈ ਚੀਜ਼ ਲੈ ਕੇ ਪਹੁੰਚ ਰਹੇ ਨੇ। ਇਸ ਵੇਲੇ ਪਹੁੰਚੇ ਨੇ ਡੇਰਾ ਬਾਬਾ ਨਾਨਕ ਪੱਤਰਕਾਰ ਭਾਈਚਾਰਾ, ਉਹ ਵੀ ਸਮਾਨ ਲੈ ਕੇ ਪਹੁੰਚਿਆ। ਸਮਾਨ ਕੀ ਕੀ ਹੈ ਵਾ, ਉਹ ਆਪਣੀ ਜਿਹੜੀ ਟੀਮ ਦੇ ਨਾਲ ਪੱਤਰਕਾਰ ਭਾਈਚਾਰਾ ਵੀ ਪਹੁੰਚਿਆ ਵਾ, ਇਹਨਾਂ ਨੂੰ ਵੀ ਗੱਲਬਾਤ ਕਰਦੇ ਆ ਵੀ ਜਿਹੜੀ ਇਹ ਤੁਸੀਂ ਸਮਾਨ ਲੈ ਕੇ ਆਓ, ਕਿਹੜੀ ਕਿਹੜੀ ਵਸਤੂ ਜਿਹੜੀ ਇਹ ਤੁਸੀਂ ਜਿਹੜੀ ਅੱਜ ਇੱਥੇ ਡੇਰਾ ਬਾਬਾ ਨਾਨਕ ਚ ਲੈ ਕੇ ਆਏ ਹੋ।
हाँ जी।
आप मीडिया से हैं, तो जो अभी जो सामान आपने लेके आए हैं, उसके बारे में भी कौन सा जो सामान हड़ पीड़ितों के लिए जो आप लेके आए हैं?
सबसे पहले तो मैं आपके चैनल का धन्यवाद व्यक्त करता हूँ कि आप लोगों ने अपना कीमती समय हमें दिया। और मैं हरियाणा के महेंद्रगढ़ ज़िले की नांगल चौधरी विधानसभा से, हम लोग पत्रकार साथियों का एक ग्रुप है, तो हम लोगों ने जो पंजाब के अंदर जो बाढ़ आई थी, गुरदासपुर के काफ़ी सारे जो गांव हैं ज़िले के, तो वो प्रभावित थे, जिसको लेकर हम लोगों ने एक मुहिम चलाई कि क्यों ना जो बाढ़ के अंदर जो प्रभावित लोग हैं उनकी मदद की जाए। और उस मुहिम के तहत जो पत्रकार साथी हैं हमारे, कुछ समाज सेवक जो लोग हैं, उन सभी लोगों ने मिलकर हमारा जो भी सहयोग किया, उस सहयोग के बाद हमने 750 के करीब जो कंबल है, वो कंबल लेकर आज हम यहाँ पर पहुँचे हैं। और मैं यहाँ के एसडीएम साहब का भी धन्यवाद व्यक्त करना चाहूँगा, साथ ही विधायक जी का भी, और तहसीलदार साहब भी हमारे साथ मौजूद है। तो इन्होंने हमें पूरी तरह बताया कि जो चीज़ की ज़रूरत है और जो पीड़ित लोग हैं उन तक जो सहायता है वो आसानी से पहुँच सके, और उसी चीज़ को लेकर आज हम यहाँ पहुँचे हैं। जी।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਆਓ ਜੀ, ਆਓ ਜੀ। ਬੋਲੇ ਸੋ ਨਿਹਾਲ।
आप भी आओ।
ਬੋਲੇ ਸੋ ਨਿਹਾਲ।
ਗੱਡੀ
ਦੇਖੋ ਰੰਧਾਵਾ ਸਾਹਿਬ, ਅੱਜ ਇੱਕ ਟਰੱਕ ਪਹੁੰਚਿਆ ਵਾ, ਪੈਕਿੰਗ ਹੈਗੀ ਆ, ਪੈਕਿੰਗ ਕਾਹਦੀ ਹੈਗੀ ਆ ਤੇ ਕਿੱਥੋਂ ਆਈ ਨੇ, ਇਹ ਜਾਣਕਾਰੀ ਜੀ।
ਇਹ ਸਾਡੇ ਜਿਹੜੇ ਦਾਨੀ ਸੱਜਣ ਨੇ ਹਰਿਆਣੇ ਤੋਂ, ਇਹ ਆਪਣਾ ਹਰਵਿੰਦਰ ਸਿੰਘ, ਹਰਵਿੰਦਰ ਜਾਦਵ ਤੇ ਨਾਲ ਰਾਮਪਾਲ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਹਰਿਆਣੇ ਤੋਂ ਇਹ ਵੀਰ ਰਹਿੰਦੇ ਨੇ। ਤਾਂ ਇਹਨਾਂ ਦਾਨੀ ਸੱਜਣਾਂ ਦੀ ਸਪੋਰਟ ਨਾਲ ਇੱਕ ਟਰੱਕ ਜਿਹਦੇ ਵਿੱਚ 750 ਕੰਬਲ ਹੈ, ਉਹ ਅੱਜ ਡੇਰਾ ਬਾਬਾ ਨਾਨਕ ਦੇ ਬੀਡੀਓ ਆਫਿਸ ਪਹੁੰਚੇ ਨੇ।
ਤਾਂ ਇਹਨਾਂ ਨੇ ਜਿਹੜੇ ਸਾਡੇ ਐਮਪੀ ਨੇ ਮਾਲਵਿੰਦਰ ਕੰਗ ਜੀ, ਉਹਨਾਂ ਦੀ ਅਗਵਾਈ 'ਚ, ਉਹਨਾਂ ਦੇ ਰਿਲੇਸ਼ਨ 'ਚ ਇਹ ਜਿਹੜੇ ਅੱਜ ਇਹ ਕੰਬਲ ਆਏ ਨੇ। ਮੈਂ ਕੰਗ ਸਾਹਿਬ ਦਾ ਧੰਨਵਾਦ ਕਰਦਾ ਤੇ ਉਹਦੀ ਦਾਨੀ ਸੱਜਣਾ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਡੇਰਾ ਬਾਬਾ ਨਾਨਕ 'ਚ ਉਹਨਾਂ ਲੋੜਵੰਦਾਂ ਲੋਕਾਂ ਵਾਸਤੇ ਜਿਨ੍ਹਾਂ ਨੂੰ ਅੱਜ ਜ਼ਰੂਰਤ ਵਾ ਕਿ ਆਉਣ ਵਾਲਾ ਸਮਾਂ ਠੰਡ ਦਾ ਆ ਰਿਹਾ, ਹੋਰ 10-20 ਦਿਨ ਤੱਕ ਠੰਡ ਸ਼ੁਰੂ ਹੋ ਜਾਣੀ ਆ, ਉਹਨਾਂ ਲੋਕਾਂ ਨੂੰ ਇਹ ਕੰਬਲ ਜਿਹੜੇ ਆਪਾਂ ਸਪਲਾਈ ਕਰਾਂਗੇ। ਹੁਣ ਇਹ ਕੰਬਲ ਜਿਹੜੇ ਆਪਾਂ ਇੱਥੇ ਬੀਡੀਓ ਬਲਾਕ ਦੇ ਵਿੱਚ ਹੀ ਉਤਾਰ ਦੇਣੇ ਨੇ ਤਹਿਸੀਲਦਾਰ ਸਾਹਿਬ ਦੀ ਅਗਵਾਈ 'ਚ। ਉਹ ਤੋਂ ਬਾਅਦ ਇਹਨੂੰ ਡਿਸਟ੍ਰੀਬਿਊਟ ਕਰਾਂਗੇ। ਜਿਨ੍ਹਾਂ ਲੋਕਾਂ ਨੂੰ ਇਸ ਚੀਜ਼ ਦੀ ਜ਼ਰੂਰਤ ਹੋਏਗੀ, ਉਹਨਾਂ ਲੋਕਾਂ ਦੇ ਘਰਾਂ ਤੱਕ ਜਿਹੜਾ ਇਹ ਆਪਾਂ ਪ੍ਰਸ਼ਾਸਨ ਦੇ ਥਰੂ ਜਾਂ ਪਿੰਡਾਂ ਦੇ ਸਰਪੰਚਾਂ ਦੇ ਥਰੂ ਉਹਨਾਂ ਘਰਾਂ ਤੱਕ ਇਹ ਜਿਹੜਾ ਆਪਾਂ ਸਮੱਗਰੀ ਜਿਹੜੀ ਪਹੁੰਚਾਵਾਂਗੇ।
सर, आप कहाँ से आए हैं, कौन सी वस्तु लेके डेरा बाबा नानक में इधर पहुंचे हैं, ये बताइए सर।
मैं हरियाणा के महेंद्रगढ़ जिले के नांगल चौधरी विधानसभा क्षेत्र से यहाँ पहुँचा हूँ, क्योंकि जो बाढ़ आई हुई है उसको लेकर हम लोगों ने, कुछ साथियों ने मिलकर, पत्रकार साथियों ने मिलकर एक मुहिम चलाई थी कि क्यों ना उन लोगों की वहाँ पर जाकर मदद की जाए। उसी को लेकर आज हम 750 जो कंबल हैं उनको लेकर यहाँ पर पहुँचे और जो विधायक जी हैं उनको हैंडओवर किया गया। जी।